ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਤੁਹਾਡਾ ਆਪਣਾ ਮਨਪਸੰਦੀਦਾ ਹਮਦਰਦ ਇਮੀਗ੍ਰੇਸ਼ਨ ਮੈਟਰਸ ਪ੍ਰੋਗਰਾਮ, ਜਿਸ ਦੇ ਵਿੱਚ ਇਮੀਗ੍ਰੇਸ਼ਨ ਦੀਆਂ ਲੇਟੈਸਟ ਅਪਡੇਟਸ ਤੁਹਾਡੇ ਸਾਰਿਆਂ ਦੇ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ ਇੱਕ ਅਜਿਹੇ ਪ੍ਰੋਗਰਾਮ ਦੀ ਜੋ ਕਿ ਇਸ ਸਮੇਂ ਬਹੁਤ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਜਿਹੜੇ ਇੱਥੇ ਵਰਕ ਪਰਮਿਟ ਹੋਲਡਰਸ ਨੇ, ਜਿਨ੍ਹਾਂ ਨੂੰ ਕੋਈ ਪੀਆਰ ਦਾ ਰਾਹ ਨਹੀਂ ਦਿਖਾਈ ਦੇ ਰਿਹਾ, ਉਹਨਾਂ ਦੇ ਲਈ ਅੱਜ ਦਾ ਪ੍ਰੋਗਰਾਮ ਕਾਫੀ ਖਾਸ ਹੋਣ ਵਾਲਾ ਆ। ਤੇ ਜੇਕਰ ਤੁਸੀਂ ਕਿਸੇ ਨੂੰ ਜਾਣਦੇ ਹੋ ਤਾਂ ਤੁਸੀਂ ਉਹਨਾਂ ਨੂੰ ਵੀ ਇਸ ਪ੍ਰੋਗਰਾਮ ਨੂੰ ਸਾਂਝਾ ਕਰ ਸਕਦੇ ਹੋ। ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ Nanny ਦੇ ਬਾਰੇ, ਜਿਸ ਦੇ ਵਿੱਚ ਬਹੁਤ ਵਧੀਆ ਪੀਆਰ ਦਾ ਰਾਹ ਸੌਖਾ ਇੱਥੇ ਖੁੱਲਿਆ ਹੋਇਆ ਕੈਨੇਡਾ ਦੇ ਵਿੱਚ। ਉਹਨੂੰ ਲੈ ਕੇ ਅੱਜ ਦੇ ਪ੍ਰੋਗਰਾਮ 'ਚ ਜਾਣਕਾਰੀ ਸਾਂਝੀ ਕੀਤੀ ਜਾਵੇਗੀ। ਜੇਕਰ ਤੁਹਾਡਾ ਕੋਈ ਵੀ ਸੰਵਾ- ਸਵਾਲ ਹੈ Nanny ਸੰਬੰਧੀ, ਕੁਝ ਪੁੱਛਣਾ ਚਾਹੁੰਦੇ ਹੋ ਕੇਵਰ ਕੇਅਰ ਗਿਵਰ ਸੰਬੰਧੀ, ਤਾਂ ਜ਼ਰੂਰ ਕਾਲ ਕਰ ਸਕਦੇ ਹੋ ਸਾਡੇ ਅੱਜ ਦੇ ਲਾਈਵ ਪ੍ਰੋਗਰਾਮ ਦੇ ਵਿੱਚ। ਕਾਲ ਕਰਨ ਦੇ ਲਈ ਨੰਬਰ ਤੁਹਾਡੀ ਸਕਰੀਨ ਦੇ ਨੀਚੇ ਫਲੈਸ਼ ਹੋ ਰਿਹਾ ਹੈ, ਜਿੱਥੇ ਲਿਖਿਆ ਲਾਈਵ ਕਾਲ, ਉੱਥੇ ਤੁਸੀਂ ਕਾਲ ਕਰ ਸਕਦੇ ਹੋ। ਇਸ ਦੇ ਨਾਲ ਹੀ ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਦੇ ਲਈ ਤੇ ਜਾਣਕਾਰੀ ਸਾਂਝੀ ਕਰਨ ਦੇ ਲਈ ਮੇਰੇ ਨਾਲ ਸਟੂਡੀਓ ਦੇ ਵਿੱਚ ਗਲੋਬਲ ਵਿਲੇਜ ਇਮੀਗ੍ਰੇਸ਼ਨ ਤੋਂ ਹਰਮਨਜੋਤ ਸੋਢੀ ਜੀ ਮੌਜੂਦ ਨੇ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਤੇ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
Thank you, ਸਤਿ ਸ਼੍ਰੀ ਅਕਾਲ। ਹਮਦਰਦ ਇਮੀਗ੍ਰੇਸ਼ਨ ਮੈਟਰਸ ਦੇ ਸਾਰੇ ਵਿਊਅਰਸ ਨੂੰ ਹਰਮਨਜੋਤ ਸੋਢੀ ਵੱਲੋਂ ਸਤਿ ਸ਼੍ਰੀ ਅਕਾਲ, ਨਮਸਤੇ ਆਦਾਬ ਜੀ।
ਜੀ, ਤੇ ਸਰ, ਇਸ ਸਮੇਂ ਕੈਨੇਡਾ ਵਿੱਚ ਜਿਵੇਂ ਇਮੀਗ੍ਰੇਸ਼ਨ ਬਹੁਤ ਟਫ ਦਿਖਾਈ ਦੇ ਰਹੀ ਹੈ, ਤਾਂ ਇਹ ਇਨ- ਆਪਾਂ ਕਹਿ ਸਕਦੇ ਹਾਂ ਕਿ Nanny ਜੀ ਦੇ ਬਾਰੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ, ਇੱਕੋ ਇੱਕ ਪ੍ਰੋਗਰਾਮ ਆ ਜਿਹਦੇ ਵਿੱਚ ਪੀਆਰ ਮਿਲਦੀ ਦਿਖਾਈ ਦੇਵੇਗੀ।
ਬਿਲਕੁਲ, ਇਹ ਪ੍ਰੋਗਰਾਮ ਇੰਨਾ ਵਧੀਆ ਪ੍ਰੋਗਰਾਮ ਹੈ ਕਿ ਜਿੰਨੇ ਵੀ ਤੁਸੀਂ ਪ੍ਰੋਗਰਾਮ ਦੇਖੇ ਹੋਣਗੇ, ਜਿਹੜਾ ਐਕਸਪ੍ਰੈਸ ਐਂਟਰੀ ਹੋ ਗਏ ਜਾਂ ਪ੍ਰੋਵਿੰਸ਼ੀਅਲ ਨੋਮੀਨੀ ਹੋ ਗਏ, ਜਿੰਨੇ ਵੀ ਪ੍ਰੋਗਰਾਮ ਹੈ ਸਾਰੇ ਪੁਆਇੰਟ ਬੇਸ ਹੈ। ਸਿਰਫ ਇਹ ਇਕੱਲਾ ਇਹ ਅਨੋਖਾ ਪ੍ਰੋਗਰਾਮ ਹੈਗਾ ਜਿਹਦੇ ਵਿੱਚ ਪੁਆਇੰਟ ਬੇਸ ਕੋਈ ਨਹੀਂ ਹੈ। ਤੁਹਾਡੀ ਇੱਕ ਬੇਸਿਕ ਕੁਆਲੀਫਿਕੇਸ਼ਨ ਹੋਏ, ਆਈਲੈਟਸ ਵਿੱਚ ਨਿੱਕੇ ਜਿਹੇ ਥੋੜ੍ਹੇ ਜਿਹੇ ਨੰਬਰ ਹੋਣ ਔਰ ਤੁਹਾਡੇ ਕੋਲ ਜਾਂ ਤਾਂ ਪੜ੍ਹਾਈ ਲਿਖਾਈ ਹੋਏ ਉਹਦੇ ਫੀਲਡ ਦੇ ਵਿੱਚ, ਜਿਵੇਂ ਕਿ ਐਲਡਰਲੀ ਕੇਅਰ ਦੇ ਵਿੱਚ ਜਾਂ ਚਾਈਲਡ ਕੇਅਰ ਦੇ ਵਿੱਚ, ਜਾਂ ਪਹਿਲੇ ਜ਼ਮਾਨੇ 'ਚ ਹੁੰਦਾ ਸੀ ਐਂਡ ਜਾਂ ਛੇ ਮਹੀਨੇ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੋਏ ਬੱਚੇ ਜਾਂ ਬੁੱਢੇ ਸਾਂਭਣ ਦਾ, ਤੇ ਤੁਸੀਂ ਕੁਆਲੀਫਾਈ ਕਰ ਜਾਂਦੇ ਹੋ ਇਸ ਪ੍ਰੋਗਰਾਮ ਦੇ ਥੱਲੇ ਆਪਣੀ ਪਰਮਨੈਂਟ ਰੈਜ਼ੀਡੈਂਸੀ। ਪਹਿਲੇ ਜ਼ਮਾਨੇ 'ਚ ਹੁੰਦਾ ਸੀ ਕਿ ਤੁਸੀਂ ਇੱਥੇ ਆਪਣੀ ਫਾਈਲ ਅਪਲਾਈ ਕਰੋ, ਵਰਕ ਪਰਮਿਟ ਤੇ ਪੀਆਰ ਦੀ ਫੀਸ ਇਕੱਠੀ ਲੱਗ ਜਾਂਦੀ ਸੀ, ਇੱਥੇ ਆ ਕੇ ਤੁਹਾਨੂੰ ਛੇ ਮਹੀਨੇ ਕੰਮ ਕਰਨਾ ਪੈਂਦਾ ਸੀ ਤੇ ਉਹਦੇ ਬਾਅਦ ਤੁਹਾਡੀ ਪਰਮਨੈਂਟ ਰੈਜ਼ੀਡੈਂਸੀ ਦੀ ਫਾਈਲ ਲੱਗਦੀ ਸੀ। ਪਰ ਜਿਹੜਾ ਨਵਾਂ ਪ੍ਰੋਗਰਾਮ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋ ਕੇ ਦੋ ਹਜ਼ਾਰ ਵੀਹ ਤੱਕ ਅ, ਜਿਹੜੇ ਪੰਜ ਸਾਲ ਇਹਨੇ ਚੱਲਣਾ ਹੈ, ਇਸ ਪ੍ਰੋਗਰਾਮ ਦੇ ਥੱਲੇ ਤੁਹਾਨੂੰ ਜਾਂ ਤਾਂ ਤੁਹਾਡੇ ਕੋਲ ਛੇ ਮਹੀਨੇ ਦਾ ਐਕਸਪੀਰੀਅੰਸ ਹੋਏ ਜਾਂ ਤੁਹਾਡੇ ਕੋਲ ਰਿਲੇਟਡ ਰਿਲੇਟਿਵ ਐਜੂਕੇਸ਼ਨ ਹੋਏ। ਆਈਲੈਟਸ ਦੇ ਬੈਂਡ ਵੀ ਘਟਾ ਦਿੱਤੇ, ਸੀ ਐਲ ਬੀ ਪੰਜ ਤੋਂ ਕੱਟ ਕੇ ਹੁਣ ਸੀ ਐਲ ਬੀ ਚਾਰ ਹੀ ਕਰ ਦਿੱਤੇ। ਸੀ ਐਲ ਬੀ ਚਾਰ ਦਾ ਮਤਲਬ ਹੈਗਾ ਜਿਹੜੇ ਤਾਂ ਲਿਸਨਿੰਗ ਦੇ ਵਿੱਚ ਸਾਢੇ ਚਾਰ ਬੈਂਡ, ਰਾਈਟਿੰਗ ਤੇ ਸਪੀਕਿੰਗ ਵਿੱਚ ਚਾਰ ਬੈਂਡ, ਰੀਡਿੰਗ ਵਿੱਚ ਸਿਰਫ ਸਾਢੇ ਤਿੰਨ ਬੈਂਡ। ਇੰਨਾ ਸੌਖਾ ਪ੍ਰੋਗਰਾਮ ਹੋ ਗਿਆ ਔਰ ਛੇ ਮਹੀਨੇ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੁੰਦਾ ਹੈ ਤਾਂ ਤੁਹਾਡੀ ਜਿਹੜੀ ਫਾਈਲ ਹੈਗੀ ਹੁਣ ਆਉਣ ਵਾਲੇ ਅ, ਜਦੋਂ ਤੀਹ ਮਾਰਚ, ਇਕੱਤੀ ਮਾਰਚ ਦੋ ਹਜ਼ਾਰ ਛੱਬੀ ਨੂੰ ਤੁਹਾਡੀ ਫਾਈਲ ਲੱਗ ਸਕਦੀ ਹੈ। ਇੰਨਾ ਅੱਛਾ ਪ੍ਰੋਗਰਾਮ ਇਹ ਹੈ।
ਜੀ, ਤੇ ਸਰ, ਕੋਈ ਵੀ ਕੰਮ ਕਰਦਾ ਹੋਵੇ ਤੇ ਸਿਰਫ ਛੇ ਮਹੀਨੇ ਦਾ ਐਕਸਪੀਰੀਅੰਸ ਚਾਹੀਦਾ Nanny ਦੀ ਫੀਲਡ ਦੇ ਵਿੱਚ?
ਬਿਲਕੁਲ, Nanny ਜਿਹੜਾ ਮਰਜ਼ੀ ਤੁਸੀਂ ਅਹ, ਜਿਵੇਂ ਮੈਂ ਇੱਥੇ ਐਗਜ਼ਾਮਪਲ ਦਿੰਦਾ, ਜਿਵੇਂ ਜਿਹੜੇ ਆਪਣੇ students post graduate work permit ਲੈ ਕੇ ਬੈਠੇ ਆ, ਉਹਨਾਂ ਕੋਲ ਓਪਨ ਵਰਕ ਪਰਮਿਟ ਹੈ। ਉਹ ਅਮ, ਜੇ ਚਾਹਣ, ਉਹ ਈਵਨ ਦੋ ਨੌਕਰੀਆਂ ਵੀ ਕਰਦੇ ਹੋਣ, ਇੱਕ ਨੌਕਰੀ ਉਹਦੇ ਵਿੱਚੋਂ ਚਾਈਲਡ ਕੇਅਰ ਜਾਂ ਐਲਡਰਲੀ ਕੇਅਰ ਦੀ ਹੋਏ, ਤਾਂ ਛੇ ਮਹੀਨੇ ਦਾ ਉਹਨਾਂ ਕੋਲ ਐਕਸਪੀਰੀਅੰਸ ਹੋਏ। ਹੁਣ ਜੇ ਮੈਂ ਅੱਜ ਕੈਲਕੂਲੇਟ ਕਰਾਂ, ਸਾਡੇ ਕੋਲ ਸਿਰਫ ਦਸ ਜਾਂ ਗਿਆਰਾਂ ਮਹੀਨੇ ਬਚੇ ਹੈ। ਇਹਦੇ ਵਿੱਚ ਜੇ ਛੇ ਮਹੀਨੇ ਦਾ ਤੁਹਾਡਾ ਐਕਸਪੀਰੀਅੰਸ ਹੋ ਗਿਆ ਤਾਂ ਤੁਸੀਂ ਆਪਣੀ ਫਾਈਲ ਜਿਹੜਾ ਕਿ ਹੋਮ ਚਾਈਲਡ ਕੇਅਰ ਜਾਂ home care worker immigration pilot program ਹੈ, ਇਹਦੇ ਵਾਸਤੇ ਇਕੱਤੀ ਦ- ਮਾਰਚ ਦੋ ਹਜ਼ਾਰ ਛੱਬੀ ਨੂੰ ਲਗਾ ਸਕਦੇ ਹੋ। ਇੱਕ ਤਾਂ ਹੋ ਗਿਆ ਪੋਸਟ ਗ੍ਰੈਜੂਏਟ ਵਰਕ ਪਰਮਿਟ। ਇਹਦੇ ਨਾਲ ਕਈ ਵਾਈਫਸ ਹੈਗੀਆਂ ਜਾਂ ਕਈ ਸਪਾਊਸਸ ਹੈਗੇ ਜਿਨ੍ਹਾਂ ਕੋਲ ਓਪਨ ਵਰਕ ਪਰਮਿਟ ਹੈ, ਉਹ ਲੋਕ ਵੀ ਇਸ ਪ੍ਰੋਗਰਾਮ ਦਾ ਫਾਇਦਾ ਚੁੱਕ ਸਕਦੇ ਹਨ। ਫਿਰ ਉਹਦੇ ਬਾਅਦ ਜੇ ਤੁਹਾਡੇ ਕੋਲ ਕਲੋਜ਼ ਵਰਕ ਪਰਮਿਟ ਵੀ ਹੈ, ਬਟ ਔਰ ਹੋ ਤੁਹਾਨੂੰ ਲੱਗਦਾ ਕਿ ਜੇ ਤੁਸੀਂ ਕਲੋਜ਼ ਵਰਕ ਪਰਮਿਟ ਤੇ ਹੈਗੇ, ਕਿਉਂਕਿ ਦੇਖਿਆ ਜਾਏ ਜੇ ਤੁਹਾਡੇ ਕੋਲ ਕਲੋਜ਼ ਵਰਕ ਪਰਮਿਟ ਕਿਸੇ ਹੋਰ ਫੀਲਡ ਦਾ ਹੈ ਔਰ ਤੁਹਾਡਾ Nanny ਜਾਂ ਕੇਅਰ ਗਿਵਰ ਵਿੱਚ ਕੋਈ ਲੈਣ ਦੇਣ ਨਹੀਂ, ਪਰ ਤੁਸੀਂ ਐਜੂਕੇਸ਼ਨ ਵੀ ਉਸ ਪ੍ਰੋਗਰਾਮ ਦੇ ਵਿੱਚ ਲੈ ਸਕਦੇ ਹੋ, ਜਿਵੇਂ ਛੇ ਤੋਂ ਅੱਠ ਮਹੀਨੇ ਦਾ ਪਰਸਨਲ ਸਪੋਰਟ ਵਰਕਰ ਦਾ ਡਿਪਲੋਮਾ ਜਾਂ ਚਾਈਲਡ ਕੇਅਰ ਅਸਿਸਟੈਂਟ ਦਾ ਕੋਈ ਡਿਪਲੋਮਾ ਜਿਹੜਾ ਛੇ ਤੋਂ ਅੱਠ ਮਹੀਨੇ ਦਾ ਲਿੱਤਾ ਹੋਏ, ਜਾਂ ਤੁਸੀਂ ਆਪਣੀ ਵਰਕ ਪਰਮਿਟ ਦੇ ਨਾਲ ਵੀ ਉਹਨੂੰ ਲੈ ਕੇ ਕਰ ਸਕਦੇ ਹੋ। ਜੇ ਤੁਹਾਨੂੰ ਕਈ ਵਾਰੀ ਕੀ ਹੁੰਦਾ ਕਿ ਵਰਕ ਪਰਮਿਟ ਤੁਹਾਡਾ ਜਿਵੇਂ ਪੋਸਟ ਗ੍ਰੈਜੂਏਟ ਵਰਕ ਪਰਮਿਟ ਹੈ, ਤੁਹਾਡੇ ਸਿਰਫ ਦੋ ਕੁ ਮਹੀਨੇ ਹੀ ਰਹਿ ਗਏ, ਫਿਰ ਉਸ ਕੇਸ ਦੇ ਵਿੱਚ ਅ, ਕਿਉਂਕਿ ਨਾ ਜਦੋਂ ਲਾਸਟ ਮੂਮੈਂਟ ਆ ਗਿਆ ਹੁੰਦਾ, ਦੋ ਸਾਲ ਤੁਸੀਂ ਇੱਥੇ ਪੜ੍ਹਾਈ ਕਰ ਲਈ, ਤਿੰਨ ਸਾਲ ਵਰਕ ਪਰਮਿਟ ਹੋ ਗਿਆ, ਉਹਨਾਂ 'ਚ ਤੁਹਾਡੇ ਸਾਢੇ ਚਾਰ, ਪੌਣੇ ਪੰਜ ਸਾਲ ਬੀਤ ਗਏ, ਫਿਰ ਬੜਾ ਧੁੰਦਲਾ ਧੁੰਦਲਾ ਦਿਖਾਈ ਦਿੰਦਾ, ਐਂ ਲੱਗਦਾ ਕਿ ਜਾਂ ਤਾਂ ਵਾਪਸ ਜਾਈਏ, ਆਪਣੇ ਦੇਸ਼ਾਂ 'ਚ ਪਰਤ ਜਾਈਏ ਜਾਂ ਹੁਣ ਕੀ ਕਰੀਏ। ਉਸ ਮੂਮੈਂਟ ਦੇ ਉੱਤੇ ਵੀ ਤੁਹਾਡੇ ਕੋਲ ਅਜੇ ਵੀ ਚਾਂਸਸ ਹੈਗੇ ਕੈਨੇਡਾ ਰਹਿਣ ਦੇ ਤੇ ਆਪਣਾ ਜਿਹੜਾ ਕੇਸ ਹੈ ਪਾਇਲਟ ਪ੍ਰੋਗਰਾਮ ਦੇ ਵਿੱਚ ਅਪਲਾਈ ਕਰਨ ਦੇ।
ਜੀ ਬਿਲਕੁਲ। ਤੇ ਨਾਲ ਹੀ ਸਰ, ਜਿਵੇਂ ਕਿ ਦੋ ਹਜ਼ਾਰ ਪੱਚੀ ਦਾ ਇਹ ਪ੍ਰੋਗਰਾਮ ਹੁਣ ਮਾਰਚ ਦੇ ਵਿੱਚ ਫਿਲ ਹੋ ਚੁੱਕਿਆ ਹੈ ਤੇ ਹੁਣ ਅਗਲੇ ਸਾਲ ਖੁੱਲੇਗਾ, ਤਾਂ ਜਿਨ੍ਹਾਂ ਦਾ ਛੇ ਮਹੀਨੇ ਦਾ ਐਕਸਪੀਰੀਅੰਸ ਕੰਪਲੀਟ ਹੋ ਜਾਂਦਾ ਹੈ, ਉਹ ਜੌਬ ਚੇਂਜ ਕਰਨ ਬਾਰੇ ਸੋਚਦੇ ਨੇ ਤੇ ਕੀ ਕਰ ਸਕਦੇ ਨੇ ਉਹ?
ਬਿਲਕੁਲ, ਅ, ਜਿਹੜਾ ਅ, ਅ, ਜਿਹੜੇ ਜੇ ਉਹ ਵਰਕ ਪਰਮਿਟ ਦੇ ਉੱਤੇ ਹੈਗੇ ਔਰ ਆਪਣੀ ਜੌਬ ਚੇਂਜ ਕਰਨਾ ਚਾਹੁੰਦੇ ਆ ਔਰ ਇਹ Nanny ਕੇਅਰ ਗਿਵਰ ਜਾਂ ਕੇਅਰ ਗਿਵਰ ਜਾਂ ਐਲਡਰਲੀ ਕੇਅਰ ਜਾਂ ਚਾਈਲਡ ਕੇਅਰ ਦੇ ਵਿੱਚ ਆਉਣਾ ਚਾਹੁੰਦੇ ਆ, ਇਹਦੇ ਵਿੱਚ ਕੋਈ ਜ਼ਰੂਰੀ ਨਹੀਂ ਕਿ ਤੁਹਾਡੇ ਕੋਲ ਪਹਿਲਾਂ ਕੋਈ ਐਕਸਪੀਰੀਅੰਸ ਹੋਵੇ ਜਾਂ ਤੁਹਾਡੇ ਕੋਲ ਕੋਈ ਐਜੂਕੇਸ਼ਨ ਹੋਵੇ। ਉਹਦੇ ਬਗੈਰ ਵੀ ਤੁਸੀਂ ਆਪਣਾ ਜਿਹੜਾ ਇਹ ਤੁਹਾਡਾ ਓਪਨ ਵਰਕ ਪਰਮਿਟ ਤੁਹਾਡੇ ਕੋਲ ਸੀ ਜਾਂ ਕਲੋਜ਼ ਵਰਕ ਪਰਮਿਟ ਸੀ, ਜੇ ਤੁਸੀਂ ਚਾਹੋ ਤਾਂ ਤੁਸੀਂ ਆਪਣੀ ਐਲਐਮਆਈਏ ਲੈ ਕੇ, ਜਿਨ੍ਹਾਂ ਕੋਲ ਬੱਚੇ ਜਾਂ ਬਜ਼ੁਰਗ ਹੈਗੇ ਜਾਂ ਉਹ ਇਨਕਮ ਮੀਟ ਕਰ ਰਹੇ ਹੋਣ, ਤਾਂ ਤੁਸੀਂ ਐਲਐਮਆਈਏ ਹਾਸਲ ਕਰ ਸਕਦੇ ਹੋ। ਬਾਕੀ ਜਿੰਨੀਆਂ ਐਲਐਮਆਈਏ ਹੈਗੀਆਂ, ਉਹਦੇ ਚਾਰ ਚਾਰ ਪੰਜ ਪੰਜ ਮਹੀਨੇ ਲੱਗ ਜਾਂਦੇ ਐਲਐਮਆਈਏ ਆਉਣ ਦੇ ਵਿੱਚ। ਇੱਕ ਇਨ ਹੋਮ ਕੇਅਰ ਗਿਵਰ ਜਾਂ Nanny ਹੀ ਇੱਕ ਐਸਾ ਪ੍ਰੋਗਰਾਮ ਹੈ ਜਿਹਦੇ ਵਿੱਚ ਡੇਢ ਤੋਂ ਦੋ ਮਹੀਨੇ ਵਿੱਚ ਐਲਐਮਆਈਏ ਆ ਜਾਂਦੀ ਹੈ। ਵਰਕ ਪਰਮਿਟ, ਆਮ ਵਰਕ ਪਰਮਿਟ ਅੱਜ ਦੀ ਡੇਟ ਦੇ ਵਿੱਚ ਦੋ ਸੌ ਦਿਨ ਸ਼ੋ ਹੋ ਰਿਹਾ ਆਨਲਾਈਨ। ਦੋ ਸੌ ਦਿਨ ਦਾ ਮਤਲਬ ਹੋ ਗਿਆ ਅਪਰੋਕਸੀਮੇਟਲੀ ਦਸ ਮਹੀਨੇ ਲੱਗ ਰਹੇ ਹੈ ਤੁਹਾਨੂੰ ਵਰਕ ਪਰਮਿਟ ਆਉਂਦੇ ਹੋਏ। ਪਰ ਜਿਹੜਾ ਇਹ ਵਰਕ ਪਰਮਿਟ ਹੈਗਾ Nanny ਕੇਅਰ ਦਾ, ਇਹ ਦੋ ਕੁ ਮਹੀਨੇ ਦੇ ਵਿੱਚ ਤੁਹਾਨੂੰ ਵਰਕ ਪਰਮਿਟ ਵੀ ਮਿਲ ਸਕਦਾ ਹੈ।
ਹੂੰ ਜੀ। ਤੇ ਸਰ, ਇਹਦੇ ਲਈ ਕ੍ਰਾਈਟੇਰੀਆ ਦੀ ਗੱਲ ਕੀਤੀ ਜਾਵੇ ਤਾਂ ਜਬ ਤੋਂ ਪਹਿਲਾਂ ਆਪਾਂ EMPLOYER ਦੀ ਗੱਲ ਕਰੀਏ ਤਾਂ ਉਹਦੇ ਵੱਲੋਂ ਕੀ ਕੀ ਚਾਹੀਦਾ EMPLOYER ਵੱਲੋਂ?
EMPLOYER ਦੋ ਤਰ੍ਹਾਂ ਦੇ ਇਹਦੇ ਵਿੱਚ EMPLOYER ਹਨ, ਇੱਕ ਤਾਂ ਹੈਗਾ ਚਾਈਲਡ ਕੇਅਰ ਵਾਸਤੇ, ਇੱਕ ਹੈਗਾ ਐਲਡਰਲੀ ਕੇਅਰ ਵਾਸਤੇ।
EMPLOYER ਜੇ ਆਪਾਂ ਕਹੀਏ ਹਸਬੈਂਡ ਵਾਈਫ ਤੇ ਇੱਕ ਬੱਚਾ ਹੈਗਾ, ਤਾਂ ਉਹਨਾਂ ਕੋਲ ਪਚੱਤਰ ਹਜ਼ਾਰ ਡਾਲਰ ਉਹਨਾਂ ਦੀ income, notice assessment, personal income, ਇਹ ਨਹੀਂ ਕਿ ਕੋਈ ਕੰਪਨੀ, ਕੋਈ ਉਹਨਾਂ ਦਾ ਕੋਈ ਬਿਜ਼ਨਸ ਹੈ ਉਹਦੀ ਇਨਕਮ, ਉਹਨਾਂ ਦੀ ਪਰਸਨਲ ਇਨਕਮ ਪਚੱਤਰ ਹਜ਼ਾਰ ਡਾਲਰ ਦੇ ਕਰੀਬ ਹੋਣੀ ਚਾਹੀਦੀ ਹੈ। ਤੇ ਉਹ ਜੇ ਸਪੋਜ਼ ਕਰੋ ਉਹ ਸਿਰਫ ਪੰਜਾਹ ਹਜ਼ਾਰ ਡਾਲਰ ਕਮਾਉਂਦੇ ਨੇ ਤੇ ਬਾਕੀ ਦੇ ਜਿਹੜੇ ਪੱਚੀ ਹਜ਼ਾਰ ਡਾਲਰ ਹੈਗੇ, ਜੇ ਉਹ ਆਪਣੇ ਅਕਾਊਂਟ ਦੇ ਵਿੱਚ ਵੀ ਸ਼ੋਅ ਕਰਦੇ ਨੇ ਤਾਂ ਵੀ ਉਹ ਕੁਆਲੀਫਾਈ ਕਰ ਸਕਦੇ ਹਨ ਕਿਸੇ ਨੂੰ ਵੀ Nanny ਵਾਸਤੇ ਰੱਖਣ ਵਾਸਤੇ। ਅੱਛਾ, ਹੁਣ Nanny ਦੇ ਵਿੱਚ ਇਹ ਹੈ ਕਿ ਜੇ ਕੋਈ ਲੇਡੀ ਪ੍ਰੈਗਨੈਂਟ ਹੈ ਜੀ, ਬੇਬੀ ਨਹੀਂ ਵੀ ਹੋਇਆ, ਉੱਥੋਂ ਲੈ ਕੇ ਚੌਦਾਂ ਸਾਢੇ ਚੌਦਾਂ ਸਾਲ ਤੱਕ ਦਾ ਬੱਚਾ ਹੈਗਾ, ਇਹਨੂੰ ਸਾਂਭਣ ਵਾਸਤੇ ਇੱਕ Nanny ਰੱਖੀ ਜਾ ਸਕਦੀ ਹੈ। ਉਸੇ ਤਰ੍ਹਾਂ ਜੇ ਕੋਈ ਐਲਡਰਲੀ ਕੇਅਰ ਹੈ, ਐਲਡਰਲੀ ਦੇ ਵਿੱਚ ਪੈਂਹਠ ਸਾਲ ਜਾਂ ਇਸ ਤੋਂ ਉੱਪਰ ਉਮਰ ਵਾਲੇ, ਕੋਈ ਡਿਸੇਬਿਲਿਟੀ ਦਾ, ਕੋਈ ਕ੍ਰੋਨਿਕ ਇਲ ਹੈ, ਕਿਸੇ ਨੂੰ ਕਿਸੇ ਤਰ੍ਹਾਂ ਵੀ ਡ- ਕੋਈ ਡਿਪਰੈਸ਼ਨ 'ਚ ਹੈ, ਇਹ ਸਾਰੇ ਲੋਕ, ਜ਼ਰੂਰੀ ਨਹੀਂ ਕਿ ਪੈਂਹਠ ਸਾਲ ਹੀ ਹੋਣ, ਇਸ ਤੋਂ ਘੱਟ ਉਮਰ ਦੇ ਵੀ ਲੋਕਾਂ ਨੂੰ ਡਿਸੇਬਿਲਿਟੀ ਹੋ ਸਕਦੀ ਹੈ ਜਾਂ ਕ੍ਰੋਨਿਕ ਇਲ ਹੈ। ਉਹ ਕ੍ਰੋਨਿਕ ਇਲ ਵਾਲੇ ਨੱਬੇ, ਪਚਾਨਵੇਂ, ਸੌ ਸਾਲ ਤੇ ਪਹੁੰਚੇ ਹੋਏ, ਜਿਨ੍ਹਾਂ ਨੂੰ ਵੀ ਰਿਕੁਆਇਰਮੈਂਟ ਹੈਗੀ, ਉਹ ਸਾਰੇ ਕੁਆਲੀਫਾਈ ਕਰ ਸਕਦੇ ਹਨ ਕਿਸੇ ਨੂੰ ਵੀ Nanny ਜਾਂ ਕੇਅਰ ਗਿਵਰ ਰੱਖਣ ਵਾਸਤੇ, ਪ੍ਰੋਵਾਈਡਡ ਉਹਨਾਂ ਕੋਲ ਸਫੀਸ਼ੀਐਂਟ ਇਨਕਮ ਹੋਏ। ਜੇ ਸਫੀਸ਼ੀਐਂਟ ਨੋਟਿਸ ਅਸੈਸਮੈਂਟ ਇਨਕਮ ਨਹੀਂ ਸ਼ੋ ਹੋ ਰਹੀ, ਉਹਨਾਂ ਦੇ ਆਪਣੇ ਕੋਲ ਸੇਵਿੰਗਸ ਇੰਨੇ ਕੁ ਪੈਸੇ ਹੋਣ ਤਾਂ ਕਿ ਉਹ ਜਿਹੜਾ ਉਹ ਕ੍ਰਾਈਟੇਰੀਆ ਹੈਗਾ ਮੀਟ ਕਰਨਾ, ਕਿਉਂਕਿ ਤੁਹਾਨੂੰ ਇੱਕ EMPLOYEE ਨੂੰ ਨੌਕਰੀ ਵੀ ਦੇਣੀ ਪੈਂਦੀ ਹੈ। ਉਹ ਜਿਹੜੀ ਨੌਕਰੀ ਦਾ ਜਿਹੜਾ ਭੱਤਾ ਹੈਗਾ, ਉਹ ਅਪਰੋਕਸੀਮੇਟਲੀ ਬੱਤੀ ਹਜ਼ਾਰ ਡਾਲਰ ਸਾਲ ਦਾ ਬਣਦਾ। ਉਹ ਇਨਕੋਰਪੋਰੇਟ ਹੁੰਦੀ ਹੈ ਤਾਂ ਜਾ ਕੇ ਪਚੱਤਰ ਹਜ਼ਾਰ ਡਾਲਰ ਬਣਦੇ ਹਨ ਜੇ ਹਸਬੈਂਡ ਵਾਈਫ ਤੇ ਇੱਕ ਬੱਚਾ ਹੋਏ।
ਜੀ, ਤੇ ਸਰ, ਜਿਵੇਂ EMPLOYER ਪੈਂਹਠ ਪਲੱਸ ਏਜ ਦਾ ਹੈ ਤਾਂ ਉਹ ਕੰਮ ਨਹੀਂ ਕਰਦੇ ਹੋਣੇ ਚਾਹੀਦੇ?
ਉਹ ਕੰਮ ਨਹੀਂ ਕਰਦੇ ਹੋਣੇ ਚਾਹੀਦੇ। ਉਹ ਕੰਮ ਹੀ ਕਰਦੇ ਪਏ, ਫਿਰ ਉਹਨਾਂ ਨੂੰ ਕੇਅਰ ਗਿਵਰ ਦੀ ਕੀ ਲੋੜ ਹੈ?
ਓਕੇ। ਹੂੰ ਚਾਹੇ ਉਹਨਾਂ ਦਾ ਕੋਈ ਆਪਣਾ ਬਿਜ਼ਨਸ ਹੈ, ਉਹ ਵੀ ਨਹੀਂ ਹੋ- ਦੇ ਸਕਦੇ?
ਨਾ, ਮਤਲਬ ਹੀ ਨਹੀਂ। ਜਦੋਂ ਨੌ- ਜੇ ਉਹ ਨੌਕਰੀ ਕਰਨ ਲੱਗ ਗਏ, ਫਿਰ ਉਹਨਾਂ ਨੂੰ ਤਾਂ ਲੋੜ ਹੀ ਨਹੀਂ ਨਾ।
ਓਕੇ।
ਇਹ ਤਾਂ ਫਿਰ ਰਿਡੰਡੈਂਟ ਹੋ ਗਿਆ। ਫਿਰ ਜੇ ਨੌਕਰੀ ਹੀ ਕਰ ਰਹੇ ਹੈ, ਜੋ ਪੈਨਸ਼ਨ ਦੇ ਉੱਤੇ ਘਰ ਨਹੀਂ ਬੈਠੇ, ਤਾਂ ਉਹ ਕੁਆਲੀਫਾਈ ਨਹੀਂ ਕਰਦੇ।
ਹੂੰ
ਜਿਵੇਂ ਆਪਾਂ ਬਜ਼ੁਰਗਾਂ ਦੀ ਗੱਲ ਕਰੀਏ, ਉਹ ਕੁਆਲੀਫਾਈ ਕਰ ਸਕਦੇ ਆ।
ਜੀ ਜੀ।
ਪਰ ਹੁਣ ਇਹਦੇ ਵਿੱਚ ਵੀ ਕ੍ਰਾਈਟੇਰੀਆ ਆ ਗਏ ਜੋ ਕਿ ਪਹਿਲੇ ਟਾਈਮ ਦੇ ਵਿੱਚ ਜਿਹੜਾ ਦੋ ਹਜ਼ਾਰ ਉੱਨੀ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਪ੍ਰੋਗਰਾਮ ਚੱਲਿਆ ਸੀ, ਉਹਦੇ ਵਿੱਚ ਜੇ ਕੋਈ EMPLOYER EMPLOYEE ਹੈ ਬਾਹਰਲੇ ਦੇਸ਼ਾਂ ਦੇ ਵਿੱਚ, ਉਹ ਆਪਣੇ ਫਾਦਰ ਨੂੰ, ਆਪਣੇ ਪੇਰੈਂਟ ਨੂੰ, ਗ੍ਰੈਂਡ ਪੇਰੈਂਟ ਨੂੰ ਸਾਂਭਣ ਵਾਸਤੇ ਆ ਸਕਦਾ ਸੀ।
ਓਕੇ।
ਪਰ ਹੁਣ ਜਿਹੜਾ ਨਵਾਂ ਕ੍ਰਾਈਟੇਰੀਆ ਆਇਆ, ਉਹਦੇ 'ਚ ਪੇਰੈਂਟ ਤੇ ਗ੍ਰੈਂਡ ਪੇਰੈਂਟ ਨੂੰ ਉਹ ਨਹੀਂ ਸਾਂਭ ਸਕਦਾ, ਨਾ ਆਪਣੇ ਸਪਾਊਸ ਨੂੰ ਸਾਂਭ ਸਕਦਾ, ਨਾ ਆਪਣੇ ਅ, ਬੱਚਿਆਂ ਨੂੰ ਸਾਂਭ ਸਕਦਾ।
ਜੀ। ਓਕੇ।
ਉਹ ਸਿਬਲਿੰਗ ਜਿਹੜੇ ਆਪਣੇ ਭੈਣ ਭਰਾ, ਉਹਨਾਂ ਨੂੰ ਸਾਂਭ ਸਕਦਾ, ਉਹਨਾਂ ਦੇ ਬੱਚਿਆਂ ਨੂੰ ਸਾਂਭ ਸਕਦਾ, ਉਹ ਪੋਸੀਬਿਲਿਟੀ ਹੈ। ਸੋ ਥੋੜ੍ਹਾ ਜਿਹਾ ਕ੍ਰਾਈਟੇਰੀਆ ਵੀ ਇਹਦੇ ਵਿੱਚ ਚੇਂਜ ਹੋਇਆ।
ਓਕੇ। ਓਕੇ, ਤੇ ਇਹਦੇ ਨਾਲ ਹੀ EMPLOYEE ਦੀਆਂ ਕੀ ਰਿਕੁਆਇਰਮੈਂਟਸ ਨੇ ਇਸ ਪ੍ਰੋਗਰਾਮ ਦੇ ਲਈ?
ਇਹ- ਇਹ ਜੇ ਜੇ ਤਾਂ ਜਿਹੜਾ EMPLOYEE ਹੈਗਾ, ਜੇ ਉਹ ਬਾਰਾਂ ਪਾਸ ਹੈ, ਕੈਨੇਡਾ ਦੇ ਵਿੱਚ ਹੈ, ਬਾਰਾਂ ਪਾਸ ਹੈ ਔਰ ਉਹਦੇ ਕੋਲ ਆਈਲੈਟਸ ਦੇ ਵਿੱਚ ਜਾਂ ਲੈਂਗੁਏਜ ਪ੍ਰੋਫੀਸ਼ੀਐਂਸੀ ਵਿੱਚ C L B four ਉਹ ਹੈ, ਉਹਦੇ ਕੋਲ ਜਾਂ ਤਾਂ ਐਜੂਕੇਸ਼ਨ ਹੈ ਰਿਲੇਟਡ ਰਿਲੇਟਿਵ ਫੀਲਡ ਦੇ ਵਿੱਚ, ਜਿਵੇਂ ਕਿ ਚਾਈਲਡ ਕੇਅਰ ਦੇ ਵਿੱਚ ਹੈਗੀ ਜਾਂ ਐਲਡਰਲੀ ਕੇਅਰ ਵਿੱਚ ਹੈ, ਐਜੂਕੇਸ਼ਨ ਹੈ, ਔਰ ਅ, ਜਾਂ ਉਹਦੇ ਕੋਲ ਛੇ ਮਹੀਨੇ ਦਾ ਐਕਸਪੀਰੀਅੰਸ ਹੈ ਬੱਚੇ ਬੁੱਢੇ ਸਾਂਭਣ ਵਾਲਾ। ਮੈਂ ਫੇਰ ਕਹਿ ਰਿਹਾ ਇਸ ਗੱਲ ਤੇ ਕਿ ਆਪਣੇ ਕੋਲ ਸਿਰਫ ਗਿਆਰਾਂ ਕੁ ਮਹੀਨੇ ਹੀ ਬਚੇ ਹੈ, ਗਿਆਰਾਂ ਦੇ ਵਿੱਚ ਦਸ ਕੁ ਮਹੀਨੇ ਬਚੇ ਹੈ, ਕਿਉਂਕਿ ਫਾਈਲ ਵੀ ਅਸੀਂ ਤੁਹਾਡੀ ਤਿਆਰ ਕਰਨੀ ਹੁੰਦੀ ਹੈ। ਇਹ ਦਸ ਮਹੀਨੇ ਵਿੱਚੋਂ ਜਿਹੜੇ ਲੋਕ ਕੈਨੇਡਾ ਵਿੱਚ ਕਿਸੇ ਤਰ੍ਹਾਂ ਦੇ work permit, open work permit, close work permit, ਕੋਈ ਆਊਟ ਆਫ ਸਟੇਟਸ ਜਾਂ ਕੋਈ ਦੋ ਹਜ਼ਾਰ ਇੱਕੀ ਸੋਲਾਂ ਦਸੰਬਰ ਦੋ ਹਜ਼ਾਰ ਇੱਕੀ ਵਿੱਚ ਕੈਨੇਡਾ ਆਇਆ ਸੀ, ਉਸ ਤੋਂ ਬਾਅਦ ਉਹ ਕਿਸੇ ਟਾਈਮ ਦੇ ਉੱਤੇ ਵਰਕ ਪਰਮਿਟ ਤੇ ਰਿਹਾ ਤੇ ਹੁਣ ਉਹ ਵਿਜ਼ਟਰ ਵੀਜ਼ਾ ਦੇ ਉੱਤੇ ਵੀ ਹੈਗਾ, ਤਾਂ ਉਹ ਵੀ ਕੁਆਲੀਫਾਈ ਕਰ ਕਰ ਸਕਦਾ ਹੈ ਐਜ਼ ਅ ਵਰਕਰ। ਸੋ ਜਿਵੇਂ ਤੁਸੀਂ ਕਿਹਾ ਕਿਹੜੇ ਕਿਹੜੇ EMPLOYEE, ਜਿਹੜੇ EMPLOYER ਹੈਗੇ, ਉਹ EMPLOYER ਜਿਹੜੇ ਹੈਗੇ ਉਹ ਇਹ ਹੋਣਾ ਚਾਹੀਦਾ, ਉਹਨਾਂ ਕੋਲ ਇੱਕ ਤਾਂ ਇਨਕਮ ਹੋਣੀ ਚਾਹੀਦੀ ਹੈ ਤੇ ਇੱਕ ਉਹਨਾਂ ਕੋਲ ਬੱਚੇ ਜਾਂ ਬੁੱਢੇ ਹੋਣੇ ਚਾਹੀਦੇ ਜਿਨ੍ਹਾਂ ਨੂੰ ਐਕਚੁਅਲੀ ਨੀਡ ਹੈ ਕੋਈ ਨਾ ਕੋਈ ਕੇਅਰ ਗਿਵਰ ਰੱਖਣ ਵਾਸਤੇ।
ਜੀ। ਹੂੰ ਜੀ, ਤੇ ਸਰ, ਇੱਕ ਜਿਹੜੇ EMPLOYEE ਜਿਨ੍ਹਾਂ ਨੇ ਜੌਬ ਕਰਨ ਬਾਰੇ ਸੋਚਦੇ ਨੇ, ਉਹਨਾਂ ਦਾ ਇਹ ਬਹੁਤ ਕੁਐਸਚਨ ਆਉਂਦਾ ਕਿ ਕੋਈ ਸਟੱਡੀ ਚਾਹੀਦੀ ਹੈ Nanny ਦੀ ਜੌਬ ਕਰਨ ਲਈ ਜਾਂ ਕੇਅਰ ਗਿਵਰ ਦੀ?
ਜਿਹੜਾ ਇਹਦਾ ਰਿਕੁਆਇਰਮੈਂਟ ਹੈ, ਜਿਵੇਂ ਕੋਈ ਇੱਥੇ ਸਟੱਡੀ ਪਰਮਿਟ ਦੇ ਉੱਤੇ ਹੈ, ਹੋ ਸਕਦਾ ਉਹਨੇ ਬਿਜ਼ਨਸ ਦੀ ਪ੍ਰੋਗਰਾਮ ਪੜ੍ਹਿਆ ਹੋਵੇ।
ਹੂੰ
ਜਿਹੜਾ ਇਹਦਾ ਰਿਕੁਆਇਰਮੈਂਟ ਹੈਗੀ ਐਲ ਐਮ I A ਜਿਹੜੀ ਚੇਂਜ ਕਰਨ ਵਾਸਤੇ, ਇਹਦੇ ਵਿੱਚ ਕੋਈ ਉਹਦੇ 'ਚ ਐਜੂਕੇਸ਼ਨ ਦੀ ਲੋੜ ਨਹੀਂ, ਕੋਈ ਐਕਸਪੀਰੀਅੰਸ ਦੀ ਲੋੜ ਨਹੀਂ।
ਹੂੰ
ਉਹਦੇ ਵਿੱਚ ਤੁਸੀਂ ਜਿਹੜੀ ਐਲ ਐਮ I ਜਿਹੜੀ ਹੈਗੀ, labour market impact assessment, child care ਜਾਂ ਐਲਡਰਲੀ ਕੇਅਰ ਕਿਸੇ ਐਜੂਕੇਸ਼ਨ, ਕਿਸੇ ਐਕਸਪੀਰੀਅੰਸ ਦੇ ਬਿਨਾਂ ਵੀ ਲੈ ਸਕਦੇ ਹੋ।
ਓਕੇ, ਤੇ ਇਹਦੇ ਨਾਲ ਹੀ ਸਰ ਆਇਲਸ ਦੀ ਗੱਲ ਕਰੀਏ, ਆਇਲਸ ਦੇ ਵਿੱਚ ਕਿੰਨੇ ਬੈਂਡ ਚਾਹੀਦੇ? ਸੀ ਐਲ ਬੀ ਫੋਰ ਤੁਸੀਂ ਦੱਸਿਆ ਜਿਵੇਂ।
ਹਾਂਜੀ, ਸੀ ਐਲ ਬੀ ਫੋਰ, ਜਿਹਦੇ ਵਿੱਚੋਂ ਲਿਸਨਿੰਗ ਦੇ ਵਿੱਚੋਂ ਸਾਢੇ ਚਾਰ ਬੈਂਡ ਹੈ, ਰਾਈਟਿੰਗ ਤੇ ਸਪੀਕਿੰਗ ਚੋਂ ਚਾਰ ਬੈਂਡ ਤੇ ਰੀਡਿੰਗ ਵਿੱਚੋਂ ਸਾਢੇ ਤਿੰਨ ਬੈਂਡ।
ਓਕੇ। ਹੂੰ ਓਕੇ ਜੀ, ਤੇ ਇਹਨਾਂ ਲਈ ਕਈ ਕੇਸ ਰਿਫਿਊਜ਼ ਹੋ ਜਾਂਦੇ ਨੇ, ਤਾਂ ਉਹ ਤੁਸੀਂ ਅਸੈਪਟ ਕਰਦੇ ਹੋ?
ਬਿਲਕੁਲ, ਮੇਰੇ ਕੋਲ ਬਹੁਤ ਤਾਦਾਦ ਦੇ ਵਿੱਚ ਲੋਕਾਂ ਦੇ ਪ੍ਰੀਵੀਅਸ ਜਿਹੜੇ ਕੇਸ ਸੀਗੇ ਦੋ ਹਜ਼ਾਰ ਪੰਦਰਾਂ ਤੋਂ, ਦੋ ਹਜ਼ਾਰ ਉੱਨੀ ਤੋਂ ਲੈ ਕੇ ਦੋ ਹਜ਼ਾਰ ਚੌਵੀ 'ਚ, ਬਹੁਤ ਲੋਕਾਂ ਦੇ ਕੇਸਿਸ ਰਿਫਿਊਜ਼ ਹੋ ਕੇ ਇੱਧਰ ਉੱਧਰ ਕੰਸਲਟੈਂਟਸ ਤੋਂ ਜਾਂ ਉਹਨਾਂ ਨੇ ਆਪੇ ਲਗਾਏ ਜਾਂ ਮੇਰੇ ਤੋਂ ਵੀ ਰਿਜੈਕਟ ਹੋ ਗਏ। ਉਹਨਾਂ ਨੂੰ ਦੁਬਾਰਾ ਤੋਂ ਕੇਸਿਸ ਨੂੰ ਮੈਂ ਲਗਾਇਆ ਔਰ ਮੈਨੂੰ ਸਕਸੈਸਫੁਲ ਬਹੁਤ, ਮੈਂ ਇਹ ਕਹਿ ਸਕਦਾ ਨੜਿੰਨਵੇਂ ਪੁਆਇੰਟ ਨੌਂ, ਸੌ ਪਰਸੈਂਟ ਦੀ ਸਕਸੈਸ ਉਹਦੀ ਮੇਰੀ ਨੂੰ ਹਾਸਲ ਹੋਈ ਹੈ।
ਹੂੰ ਓਕੇ ਜੀ, ਤੇ ਅਗਲੇ ਸਾਲ ਦੇ ਪ੍ਰੋਗਰਾਮ ਦੇ ਲਈ ਹੁਣੇ ਤੋਂ ਹੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ, ਤੁਹਾਡੇ ਕੋਲ ਆਉਣ ਲੱਗ ਗਏ?
ਡੈਫੀਨੇਟਲੀ, ਬਿਲਕੁਲ ਆਉਣੇ ਸ਼ੁਰੂ ਹੋ ਗਏ ਹੈ। ਮੈਂ ਹੁਣੇ ਤੋਂ ਹੀ ਉਹਨਾਂ ਦੀਆਂ ਤਿਆਰੀ ਕਰਾ ਰਿਹਾ। ਇਹ ਹੀ ਨਹੀਂ, ਮੇਰੇ ਕੋਲ ਇਹ ਵੀ ਪ੍ਰੋਸੀਜਰ ਹੈ, ਮੈਂ ਕੋਈ ਇਸ ਤਰ੍ਹਾਂ ਦਾ ਕੰਮ ਕਰ ਰਿਹਾ, ਕੋਈ ਮੈਂ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਲੱਭੀ ਬੈਠਾ ਜਿਹਦੇ ਨਾਲ ਜਿਹੜੇ ਲੋਕ ਬਾਹਰਲੇ ਦੇਸ਼ਾਂ 'ਚ ਵੀ ਬੈਠੇ ਆ, ਉਹਨਾਂ ਨੂੰ ਵੀ ਮੈਂ ਕੈਨੇਡਾ ਦੋ ਹਜ਼ਾਰ ਪੱਚੀ ਵਿੱਚ ਲਿਆ ਕੇ ਔਰ ਦੋ ਹਜ਼ਾਰ ਛੱਬੀ 'ਚ ਉਹਨਾਂ ਦਾ ਕੇਸ ਮੈਂ ਅਪਲਾਈ ਕਰਾਊਂਗਾ ਕੈਨੇਡਾ ਦੀ ਧਰਤੀ ਤੋਂ।
ਓਕੇ, ਤੇ ਆਊਟਸਾਈਡ ਕੈਨੇਡਾ ਜਿਵੇਂ ਸੁਣਨ ਚ ਆ ਰਿਹਾ ਹੈ ਕਿ ਦੋ ਹਜ਼ਾਰ ਸਤਾਈ ਤੋਂ ਅ, ਖੁੱਲ੍ਹਣੀਆਂ ਉਹਦੀਆਂ ਐਪਲੀਕੇਸ਼ਨਸ, ਕੀ ਕੁਛ ਇਦਾਂ ਦਾ ਸੱਚ ਹੈ ਜਾਂ ਝੂਠੀ ਖਬਰ ਹੈ ਇਹ?
ਨਹੀਂ, ਇਹ ਤਾਂ ਸੱਚ ਹੈ, ਇਹ ਕੋਈ ਝੂਠ ਨਹੀਂ।
ਓਕੇ।
ਇਹ ਦੋ ਹਜ਼ਾਰ ਸਤਾਈ ਵਿੱਚ ਬਾਹਰਲੀ ਦੇਸ਼ਾਂ ਦੀਆਂ ਐਪਲੀਕੇਸ਼ਨਸ ਖੁੱਲ੍ਹਣਗੀਆਂ, ਪਰ ਮੈਂ ਉਹ ਜਿਹੜੇ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਜੋ ਕੋਈ ਚਾਹਵਾਨ ਹੋਣ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਕੈਨੇਡਾ ਰਹਿ ਕੇ ਉਹ ਅਪਲਾਈ ਕਰਨਾ ਚਾਹੁੰਦੇ ਹੋਣ, ਮੇਰੇ ਕੋਲ ਇਸ ਤਰ੍ਹਾਂ ਦਾ ਵੀ ਪ੍ਰੋਸੀਜਰ ਹੈ ਜਿਹਦੇ 'ਚ ਮੈਂ ਉਹਨਾਂ ਨੂੰ ਦੋ ਹਜ਼ਾਰ ਪੱਚੀ ਦੇ ਦਸੰਬਰ ਦੇ ਆਸ-ਪਾਸ ਤੱਕ ਇੰਡੀਆ ਤੋਂ ਜਾਂ ਬਾਹਰਲੇ ਦੇਸ਼ਾਂ ਤੋਂ ਕੈਨੇਡਾ ਲਿਆ ਸਕਦਾ, ਆਪਣੀ ਕੋਸ਼ਿਸ਼ ਕਰਕੇ ਇੱਥੇ ਲਿਆ ਸਕਦਾ।
ਹੂੰ ਹੂੰ ਓਕੇ ਜੀ। ਹੂੰ
EMPLOYER ਉਹਨਾਂ ਦਾ ਸੇਮ ਹੀ ਰਹੇਗਾ, ਜੋ ਉਹਨਾਂ ਦਾ ਦੋ ਹਜ਼ਾਰ ਸਤਾਈ 'ਚ ਰਹਿਣਾ ਉਹੀ ਉਹਨਾਂ ਦਾ EMPLOYER ਦੋ ਹਜ਼ਾਰ ਛੱਬੀ ਵਾਸਤੇ ਰਹਿ ਸਕਦਾ। ਔਰ ਕਿਉਂਕਿ ਉਹ ਜਿਹੜੇ ਬਾਹਰਲੇ ਦੇਸ਼ਾਂ 'ਚ ਲੋਕ ਬੈਠੇ, ਉਹਨਾਂ ਨੇ ਆਲਰੇਡੀ ਆਪਣੇ ਛੇ ਛੇ ਮਹੀਨੇ ਪੂਰੇ ਕੀਤੇ ਹੋਏ ਹਨ ਤੇ ਉਹਨਾਂ ਨੂੰ ਇੱਥੇ ਪਹੁੰਚ ਕੇ ਜੇ ਉਹ ਦਸੰਬਰ ਤੱਕ ਜਾਂ ਜਨਵਰੀ ਵੀਹ ਸੌ ਛੱਬੀ ਤੱਕ ਵੀ ਪਹੁੰਚ ਜਾਂਦੇ ਹਨ, ਉਹਨਾਂ ਨੂੰ ਮੈਂ ਦੋ ਹਜ਼ਾਰ ਛੱਬੀ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਵਾਸਤੇ ਉਹਨਾਂ ਦਾ ਕੇਸ ਅਪਲਾਈ ਕਰ ਸਕਦਾ।
ਹੂੰ ਜੀ, ਤੇ ਸਰ, ਜਿਨ੍ਹਾਂ ਦੀ ਐਪਲੀਕੇਸ਼ਨ ਸਬਮਿਟ ਹੋ ਚੁੱਕੀਆਂ ਨੇ ਤਾਂ ਉਸ ਤੋਂ ਬਾਅਦ ਕਿੰਨਾ ਪ੍ਰੋਸੈਸਿੰਗ ਟਾਈਮ ਹੈ?
ਇਹ ਯੂਜੂਅਲੀ ਛੇ ਤੋਂ ਅੱਠ ਮਹੀਨੇ ਲੱਗਦੇ ਹੈ, ਜਿਹੜਾ ਕਿ ਪਹਿਲੀ ਐਪਲੀਕੇਸ਼ਨ ਦਾ ਜਿਹੜਾ ਜਿਹਨੂੰ A O R ਕਹਿ ਲਓ, ਐਕਨੋਲਜਮੈਂਟ ਰਸੀਟ ਕਹਿ ਲਓ, ਜਿਹਦੇ 'ਚ ਉਹਨਾਂ ਦੇ ਯੂਸੀਆਈ ਨੰਬਰ ਤੇ ਉਹਨਾਂ ਦੀ ਐਪਲੀਕੇਸ਼ਨ ਨੰਬਰ ਜਿਹੜੀ ਅ, ਕਿ ਕ੍ਰੀਏਟ ਹੋ ਕੇ ਆਉਂਦੀ ਹੈ। ਅਪਰੋਕਸੀਮੇਟਲੀ ਛੇ ਤੋਂ ਅੱਠ ਮਹੀਨੇ ਲੱਗਦੇ ਆ। ਜਿਹੜਾ ਕੇਸ ਅਪਲਾਈ ਹੋਇਆ, ਉਹਦੇ 'ਚ ਤਾਂ ਸਿਰਫ ਇੰਨੀ ਕੁ ਗੱਲ ਹੁੰਦੀ ਹੈ ਕਿ ਤੁਸੀਂ ਆਪਣਾ ਕੇਸ ਅਪਲਾਈ ਕੀਤਾ, ਜਿਹੜੇ ਕਰ- ਕਰ ਗਏ ਅਪਲਾਈ, ਜਿਹੜੇ ਕਰ ਗਏ ਅਪਲਾਈ, ਉਹਨਾਂ ਨੂੰ ਨਾਲ ਦੀ ਨਾਲ ਐਕਨੋਲਜਮੈਂਟ ਆ ਗਈ ਕਿ ਤੁਸੀਂ ਤੁਹਾਡਾ ਸਾਨੂੰ ਕੇਸ ਰਿਸੀਵ ਹੋ ਗਿਆ, ਕਿਉਂਕਿ ਇਹ ਐਸਾ ਫਾਸਟ ਟਰੈਕ ਪ੍ਰੋਗਰਾਮ ਹੈਗਾ।
ਜੀ ਜੀ
ਇਹ ਇਹ ਤਾਂ ਹੈ ਨਹੀਂ ਕਿ ਜਦੋਂ ਪ੍ਰੋਗਰਾਮ ਖੁੱਲੇਗਾ ਉਦੋਂ ਹੀ ਤੁਸੀਂ ਟਾਈਪਿੰਗ ਕਰਨ ਬੈਠ ਜਾਓਗੇ, ਤਾਂ ਤਾਂ ਤੁਹਾਡੀਆਂ ਐਪਲੀਕੇਸ਼ਨਸ ਨਹੀਂ ਲੱਗਦੀਆਂ। ਕਾ- ਬਹੁਤ ਸਾਰੇ ਕੰਸਲਟੈਂਟਸ ਦੀਆਂ ਜਾਂ ਜਿਨ੍ਹਾਂ ਲੋਕਾਂ ਨੇ ਖੁਦ ਅਟੈਂਪਟ ਕੀਤੇ, ਉਹਨਾਂ ਦੀਆਂ ਐਪਲੀਕੇਸ਼ਨਸ ਨਹੀਂ ਲੱਗੀਆਂ। ਪਰ ਮ, ਮੈਂ ਬੜਾ ਫਖਰ ਨਾਲ ਕਹਿ ਰਿਹਾ ਜੀ, ਮੇਰੇ ਕੋਲ ਜਿੰਨੀਆਂ ਵੀ ਫਾਈਲਸ ਸੀਗੀਆਂ, ਸਾਰੀਆਂ ਅਸੀਂ ਲਗਾ ਕੇ ਵੀ ਵਿਹਲੇ ਬੈਠੇ ਸੀ। ਉਹ ਕਿਉਂ ਹੋਇਆ? ਕਿਉਂਕਿ ਅਸੀਂ ਪਹਿਲਾਂ ਹੀ ਤਿਆਰੀ ਕਰਦੇ ਰਹਿੰਦੇ ਹਾਂ। ਸਾਰੇ ਪ੍ਰੋਗਰਾਮ ਨੂੰ ਅਸੀਂ ਪਹਿਲਾਂ ਹੀ ਕੰਪਲੀਟ ਕਰਕੇ ਕਿਸੇ ਕਲਾਇੰਟ ਦੀ ਅ, ਆਪਣੇ ਕੋਲ ਉਹਨਾਂ ਦੀ ਫਾਈਲਾਂ ਬਣਾ ਲੈਂਦੇ ਹਾਂ, ਫਿਰ ਉਹਦੇ ਬਾਅਦ ਅਸੀਂ ਅਪਲਾਈ ਕਰਦੇ ਹਾਂ।
ਜੀ, ਤੇ ਸਰ, ਜਿਵੇਂ ਇਸ ਵੇਲੇ ਇਮੀਗ੍ਰੇਸ਼ਨ 'ਚ ਇੰਨੀ ਜ਼ਿਆਦਾ ਸਖਤਾਈ ਹੋ ਰਹੀ ਹੈ, ਬੜੇ ਧਿਆਨ ਦੇ ਨਾਲ ਸਾਰੀਆਂ ਐਪਲੀਕੇਸ਼ਨ ਚੈੱਕ ਕੀਤੀਆਂ ਜਾਂਦੀਆਂ, ਤਾਂ I think ਛੋਟੀ ਜਿਹੀ ਵੀ ਗਲਤੀ ਨਹੀਂ ਕਰਨੀ ਚਾਹੀਦੀ।
ਬਿਲਕੁਲ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹ, ਇਹ, ਦੇਖੋ, ਇਹ ਪ੍ਰੋਗਰਾਮ ਜਿਹੜੇ ਵੀ ਹੈਗੇ ਦੋ ਦੋ ਘੰਟੇ 'ਚ, ਇਸ ਵਾਰੀ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ ਇਹ ਪ੍ਰੋਗਰਾਮ ਖੁੱਲਿਆ, ਸਿਰਫ ਦੋ ਘੰਟੇ ਵਿੱਚ ਹੀ ਬੱਚਿਆਂ ਦਾ, ਚਲੋ ਬੱਚਿਆਂ ਦਾ ਤਾਂ ਹਮੇਸ਼ਾ ਹੀ ਸੁਣਨ ਚ ਆਉਂਦਾ ਸੀ ਦੋ ਘੰਟੇ 'ਚ ਬੰਦ ਹੋ ਜਾਂਦਾ, ਪਰ ਬਜ਼ੁਰਗਾਂ ਵਾਲੀ ਫਾਈਲਾਂ ਵੀ ਦੋ ਘੰਟੇ ਦੇ ਵਿੱਚ ਹੀ ਸਭ ਮੁੱਕ ਗਈਆਂ, ਕਿਉਂਕਿ ਜਦੋਂ ਇਹ ਪ੍ਰੋਗਰਾਮ ਮੁੱਕ ਜਾਂਦਾ, ਉਹ ਪ੍ਰੋਗਰਾਮ ਹੀ ਪੀਆਰ ਦੀ ਜਿਹੜਾ ਪੋਰਟਲ ਹੈ ਉੱਥੋਂ ਖਿੱਚ ਲਿਆ ਜਾਂਦਾ, ਉੱਥੇ ਪ੍ਰੋਗਰਾਮ ਹੀ ਨਹੀਂ ਉਹ ਰਹਿੰਦਾ। ਤੁਸੀਂ ਅੱਧੀ ਅੱਧੀ ਫਾਈਲ ਭਰੀ ਵੀ ਹੋਏਗੀ ਜਾਂ ਤੁਸੀਂ ਸ਼ੁਰੂ ਵੀ ਕੀਤੀ ਹੋਏਗੀ ਫਾਈਲ, ਉਹ ਤੁਸੀਂ ਐਂਡ ਤੱਕ ਨਹੀਂ ਲੈ ਕੇ ਜਾ ਸਕਦੇ, ਕਿਉਂਕਿ ਉਹ ਪ੍ਰੋਗਰਾਮ ਹੀ ਜਾਂ ਤਾਂ ਹੈਂਗ ਕਰ ਜਾਏਗਾ ਤੁਹਾਡੇ ਵਾਸਤੇ, ਕਿਉਂਕਿ ਜੇ ਸੀਟਾਂ ਹੀ ਪੂਰੀਆਂ ਹੋ ਗਈਆਂ ਤਾਂ ਤੁਸੀਂ ਐਪਲੀਕੇਸ਼ਨ ਭਰ ਕੇ ਵੀ ਕੀ ਕਰਨੀ?
ਜੀ, ਤੇ ਜਿਹੜੇ ਫਿਰ ਰਹਿ ਗਏ, ਉਹ ਅਗਲੇ ਸਾਲ ਲਈ ਫਿਲ ਕਰਨਗੇ?
ਉਹ ਫਿਰ ਅਗਲੇ ਸਾਲ ਵਾਸਤੇ।
ਓਕੇ।
ਹਾਂਜੀ।
ਜੀ।
ਕਿਉਂਕਿ ਮੈਨੂੰ ਇਹ Nanny ਵਾਲਾ ਕੰਮ ਕਰਦੇ ਹੋਏ ਤੁਸੀਂ ਦੇਖਿਆ ਹੋਵੇਗਾ, ਮੇਰੀਆਂ ਜਿੰਨੀਆਂ ਵੀਡੀਓਜ਼ ਆਉਂਦੀਆਂ ਹਮਦਰਦ ਟੀਵੀ ਦੇ ਨਾਲ, ਇਹ ਸਿਰਫ ਮੈਂ Nanny ਕੇਅਰ ਉੱਤੇ ਹੀ ਬੋਲਦਾ, ਤੇ ਇਹਦੇ ਕਰਕੇ ਮੇਰੇ ਕੋਲ ਇੱਕ ਐਕਸਪਰਟੀਜ਼ ਹੈ Nanny ਤੇ ਕੇਅਰ ਗਿਵਰ ਦੇ ਐਪਲੀਕੇਸ਼ਨ ਲਗਾਉਣ ਵਾਸਤੇ, ਔਰ ਨਵੇਂ ਨਵੇਂ ਮੈਂ ਤਰੀਕੇ ਲੱਭਦਾ ਰਹਿੰਦਾ ਕਿ ਕਿਵੇਂ ਮੈਂ ਆਪਣੇ ਕਲਾਇੰਟ ਦੇ ਹਿੱਤ ਵਿੱਚ ਕੰਮ ਕਰਕੇ, ਜਿਵੇਂ ਕਿ ਮੈਂ ਇਹ ਇਹ ਕਹਿ ਰਿਹਾ ਕਿ ਜਿਹੜੇ ਲੋਕ ਬਾਹਰਲੇ ਦੇਸ਼ਾਂ 'ਚ ਬੈਠੇ ਉਹਨਾਂ ਨੂੰ ਵੀ ਮੈਂ ਕੋਸ਼ਿਸ਼ ਕਰ ਸਕਦਾ ਕਿ ਮੈਂ ਦਸੰਬਰ ਤੱਕ ਜਾਂ ਜਨਵਰੀ ਤੱਕ ਉਹਨਾਂ ਨੂੰ ਅ, ਕੈਨੇਡਾ ਲਿਆਵਾਂ ਔਰ ਉਹਨਾਂ ਨੂੰ ਦੋ ਹਜ਼ਾਰ ਛੱਬੀ ਵਾਸਤੇ, ਇਕੱਤੀ ਮਾਰਚ ਦੋ ਹਜ਼ਾਰ ਛੱਬੀ ਵਾਸਤੇ ਉਹਨਾਂ ਦੀ ਫਾਈਲ ਵੀ ਇਸੀ ਪੂਲ ਤੋਂ ਲਵਾ ਦੇਵਾਂ।
ਜੀ, ਤੇ ਸਰ, ਛੇ ਮਹੀਨੇ ਤੋਂ ਜੇਕਰ ਇੱਕ ਦਿਨ ਘੱਟ ਦਾ ਵੀ ਐਕਸਪੀਰੀਅੰਸ ਰਹਿ ਗਿਆ ਤਾਂ ਉਹ ਫਾਈਲ ਐਕਸੈਪਟ ਨਹੀਂ ਹੋਵੇਗੀ?
ਨਹੀਂ, ਹੋ ਨਹੀਂ ਸਕਦੀ, ਕਿਉਂਕਿ ਜਦੋਂ ਕ੍ਰਾਈਟੇਰੀਆ ਉਹਨਾਂ ਦੀ ਲਿਸਟ ਵਿੱਚ ਆ ਗਿਆ ਕਿ ਵੀ ਛੇ ਮਹੀਨੇ ਐਕਸਪੀਰੀਅੰਸ ਹੋਣਾ ਜ਼ਰੂਰੀ ਹੈ ਤੁਹਾਡੇ ਕੋਲ।
ਓਕੇ, ਵੱਧ ਹੋ ਸਕਦਾ, ਘੱਟ ਨਹੀਂ ਚੱਲ ਜੀ, ਤੇ ਨਾਲ ਹੀ ਸਰ, ਕੋਈ ਹੋਰ ਜਾਣਕਾਰੀ ਇਸ ਪ੍ਰੋਗਰਾਮ
ਵੱਧ ਹੋ ਸਕਦਾ, ਘੱਟ ਨਹੀਂ ਹੋਣਾ ਚਾਹੀਦਾ। ਮੈਂ ਦੇਣਾ ਚਾਹੁੰਦਾ, ਕਿਉਂਕਿ ਦੇਖੋ, ਜਿਹੜੇ ਲੋਕ ਆਲਰੇਡੀ ਦੋ ਹਜ਼ਾਰ ਉੱਨੀ ਤੋਂ ਲੈ ਕੇ ਦੋ ਹਜ਼ਾਰ ਚੌਵੀ ਦੇ ਬੈਂਡ ਉਸ ਪੀਰੀਅਡ ਦੇ ਵਿੱਚ ਇੱਥੇ ਪਹੁੰਚੇ ਹਨ, ਅਹ ਜੇ ਤੁਹਾਨੂੰ ਪਤਾ ਹੋਏਗਾ ਕਿ ਹਰ ਬੰਦਾ Nanny ਤੇ ਕੇਅਰ ਗਿਵਰ ਕੰਮ ਨਹੀਂ ਕਰਨਾ ਚਾਹੁੰਦਾ। ਲੋਕਲ ਤਾਂ ਬਿਲਕੁਲ ਹੀ ਨਹੀਂ, ਜਿਹੜੇ ਲੋਕਲ ਸਿਟੀਜ਼ਨ ਹੈ ਜਾਂ ਪਰਮਨੈਂਟ ਰੈਜ਼ੀਡੈਂਟਸ ਹੈ, ਉਹ ਤਾਂ ਬਿਲਕੁਲ ਹੀ ਨਹੀਂ ਕਰਨਾ ਚਾਹੁੰਦੇ। ਜਿੰਨੇ ਕੁ ਪੈਸੇ ਉਹਦੇ 'ਚ ਹੀ ਮਿਲਦੇ ਆ, ਉਹ 'ਚੋਂ ਬੈਟਰ ਜੌਬਸ ਕਰਨਾ ਪਸੰਦ ਕਰਦੇ ਹਨ, ਕਿਸੇ ਦੇ ਘਰ ਜਾ ਕੇ ਜਾਂ ਇਸ ਤਰ੍ਹਾਂ ਬੱਚੇ ਬਜ਼ੁਰਗ ਨਹੀਂ ਸਾਂਭਦੇ। ਪਰ ਜਿਹੜੇ ਆਲਰੇਡੀ ਇੱਥੇ ਪਹੁੰਚੇ ਹੋ- ਹੋਏ ਹਨ, ਜਿਨ੍ਹਾਂ ਦੇ ਛੇ ਮਹੀਨੇ ਪੂਰੇ ਹੋ ਗਏ, ਤੇ ਉਹ ਜੇ ਉਹਨਾਂ ਦੀਆਂ ਆਪਣੀਆਂ ਐਪਲੀਕੇਸ਼ਨ ਪਰਮਨੈਂਟ ਰੈਜ਼ੀਡੈਂਸੀ ਵਾਸਤੇ ਅਪਲਾਈ ਕਰਤੀਆਂ ਤਾਂ ਬਹੁਤ ਹੀ ਚੰਗਾ। ਜੇ ਨਹੀਂ ਕੀਤੀਆਂ ਤੇ ਤੁਸੀਂ ਮੈਨੂੰ ਆ ਕੇ ਮਿਲੋ, ਮੈਂ ਤੁਹਾਡੀ ਜਿਹੜੀ ਐਪਲੀਕੇਸ਼ਨ ਹੈ ਹੁਣ ਪਰਮਨੈਂਟ ਰੈਜ਼ੀਡੈਂਸੀ ਵਾਸਤੇ ਅਪਲਾਈ ਕਰ ਸਕਦਾ। ਇਹੀ ਨਹੀਂ, ਜਦੋਂ ਤੁਹਾਡੇ ਤੁਹਾਨੂੰ ਜਦੋਂ ਤੁਸੀਂ ਕੈਨੇਡਾ ਆਏ ਸੀ, ਤੁਸੀਂ ਆਪਣੇ ਵਰਕ ਪਰਮਿਟ ਦੇ ਉੱਤੇ ਦੇਖੋ, ਉੱਥੇ ਛੱਤੀ ਮਹੀਨੇ ਦਾ ਵਰਕ ਪਰਮਿਟ ਤੁਹਾਨੂੰ ਦਿੱਤਾ ਗਿਆ। ਹੁਣ ਜਦੋਂ ਛੇ ਮਹੀਨੇ ਕੰਮ ਕਰਨ ਦੇ ਬਾਅਦ ਮੈਂ ਤੁਹਾਡੀ ਐਪਲੀਕੇਸ਼ਨ ਨੂੰ ਪਰਮਨੈਂਟ ਰੈਜ਼ੀਡੈਂਸੀ ਵਾਸਤੇ ਅਪਲਾਈ ਕਰਦਾ ਤੇ ਅੱਜ ਕੱਲ੍ਹ ਥੋੜ੍ਹਾ ਜਿਹਾ ਡਿਲੇ ਹੈਗਾ, ਥੋੜ੍ਹਾ ਟਾਈਮ ਲੱਗ ਰਿਹਾ ਹੈ ਅ, ਤੁਹਾਨੂੰ ਪਰਮਨੈਂਟ ਰੈਜ਼ੀਡੈਂਸੀ ਮਿਲਣ ਵਾਸਤੇ। ਤਾਂ ਹੁੰਦਾ ਕੀ ਹੈ, ਜਿਹੜਾ ਬੰਦਾ ਇੱਥੇ ਆਇਆ ਹੈਗਾ ਉਸ ਪ੍ਰੋਗਰਾਮ ਦੇ ਥੱਲੇ, ਉਹ ਚਾਹੁੰਦਾ ਕਿ ਉਹਦਾ ਵੈਸੇ ਪ੍ਰੋਫੈਸ਼ਨ ਕੁਝ ਹੋਰ ਹੁੰਦਾ ਜਾਂ ਉਹ ਚਾਹੁੰਦਾ ਮੈਂ ਬਹੁਤ ਬੱਚੇ ਜਾਂ ਬੁੱਢੇ ਸਾਂਭ ਲਏ, ਹੁਣ ਮੇਰਾ ਵੀ ਮਨ ਕਰਦਾ ਮੈਂ ਕੋਈ ਹੋਰ ਕਿੱਤੇ ਦੇ ਵਿੱਚ, ਕੋਈ ਹੋਰ ਪ੍ਰੋਫੈਸ਼ਨ ਦੇ ਵਿੱਚ ਮੈਂ ਵੀ ਆਪਣੀ ਜਿਹੜੀ ਇਨਕਮ ਹੈ ਥੋੜ੍ਹੀ ਜਿਹੀ ਵਧਾਵਾਂ, ਕਿਉਂਕਿ ਇਹਦੇ ਵਿੱਚ ਤੁਹਾਨੂੰ ਵੀਹ ਡਾਲਰ, ਘੱਟੋ ਘੱਟ ਵੀਹ ਡਾਲਰ ਪ੍ਰੋਵਿੰਸ ਜਿਹੜਾ ਓਨਟਾਰੀਓ, ਇੱਥੇ ਵੀਹ ਡਾਲਰ ਘੰਟਾ ਬੇਸ ਸੈਲਰੀ ਹੈ ਜਿਹੜੀ ਤੁਹਾਨੂੰ ਮਿਲਦੀ ਹੈ। ਤੁਹਾਨੂੰ ਲੱਗਦਾ ਕਿ ਹੋ ਸਕਦਾ ਮੈਂ ਤੀਹ ਪੈਂਤੀ ਡਾਲਰ ਵੀ ਕਮਾ ਸਕਦਾ ਹਾਂ, ਮੇਰਾ ਪੋਟੈਂਸ਼ੀਅਲ ਵੱਧ ਹੈ। ਸੋ ਛੇ ਮਹੀਨੇ ਬਾਅਦ ਜਦੋਂ ਤੁਸੀਂ ਆਪਣੀ ਪਰਮਨੈਂਟ ਰੈਜ਼ੀਡੈਂਸੀ ਦੀ ਫਾਈਲ ਲਗਾਉਂਦੇ ਹੋ, ਉਹਦੇ ਅਗਲੇ ਛੇ ਤੋਂ ਸੱਤ ਮਹੀਨੇ ਬਾਅਦ ਤੁਹਾਨੂੰ ਇੱਕ ਚਿੱਠੀ ਦਿੰਦੀ ਹੈ ਗਵਰਨਮੈਂਟ, ਭੇਜਦੀ ਹੈ ਕਿ ਅਸੀਂ ਤੁਹਾਡੀ ਪ੍ਰੋਸੈਸਿੰਗ ਐਪਲੀਕੇਸ਼ਨ ਜਿਹੜੀ ਹੈਗੀ ਪਰਮਨੈਂਟ ਰੈਜ਼ੀਡੈਂਸੀ ਵਾਸਤੇ, ਤੁਹਾਡੇ ਸਾਰੇ ਪੇਪਰ ਪੂਰੇ ਹਨ। ਜੇ ਇਸ ਤਰ੍ਹਾਂ ਦੀ ਚਿੱਠੀ ਦੇ ਬਾਅਦ ਤੁਹਾਡੇ ਕੋਲ ਇੱਕ application approval approval in principle ਕਰਕੇ ਇੱਕ ਲੈਟਰ ਆਉਂਦੀ ਹੈ, ਜਿਹਦੇ ਜਿਹਦਾ ਇਹ ਮਤਲਬ ਹੁੰਦਾ ਹੈ ਕਿ ਤੁਹਾਡੀ ਅ, ਜਿਹੜੀ ਐਪਲੀਕੇਸ਼ਨ ਹੈ ਪਰਮਨੈਂਟ ਰੈਜ਼ੀਡੈਂਸੀ ਵਾਸਤੇ ਤੁਰ ਰਹੀ ਹੈ, ਪਰ ਜੇ ਤੁਸੀਂ ਚਾਹੋ ਤੇ ਇਸ ਟਾਈਮ ਆਪਣਾ ਬ੍ਰਿਜਿੰਗ ਓਪਨ ਵਰਕ ਪਰਮਿਟ ਵਾਸਤੇ ਤੁਸੀਂ ਅਪਲਾਈ ਕਰ ਸਕਦੇ ਹੋ। Bridging open work permit apply ਕਰਨ ਦਾ ਇਹ ਫਾਇਦਾ ਹੈ ਕਿ ਜਦੋਂ ਹੀ ਤੁਹਾਨੂੰ ਇੱਕ ਵਰਕ ਪਰਮਿਟ ਮਿਲਦਾ, ਇੱਕ ਤਰ੍ਹਾਂ ਓਪਨ ਵਰਕ ਪਰਮਿਟ ਹੋ ਜਾਂਦਾ ਹੈ। ਜਿਹੜੇ ਰਿਮੇਨਿੰਗ ਤੁਹਾਡਾ ਟਾਈਮ ਹੈਗਾ, ਛੇ ਮਹੀਨੇ ਬਾਅਦ ਤੁਸੀਂ ਐਪਲੀਕੇਸ਼ਨ ਲਗਾਈ ਆਪਣੀ ਪਰਮਨੈਂਟ ਰੈਜ਼ੀਡੈਂਸੀ ਵਾਸਤੇ, ਉਹਦੇ ਛੇ ਮਹੀਨੇ ਬਾਅਦ ਤੁਹਾਨੂੰ ਉਹ ਲੈਟਰ ਆ ਗਈ। ਹੁਣ ਤੁਹਾਡੇ ਕੋਲ ਅਜੇ ਵੀ ਚੌਵੀ ਮਹੀਨੇ ਜਾਂ ਵੀਹ ਮਹੀਨੇ ਪਏ ਹਨ। ਤੁਸੀਂ ਕਿਹੜੇ ਵੀ ਖੇਤਰ, ਕਿਸੇ ਵੀ ਕਿੱਤੇ ਵਿੱਚ ਕੰਮ ਕਰ ਸਕਦੇ ਹੋ, ਕਿਉਂਕਿ ਤੁਹਾਡੇ ਕੋਲ ਹੁਣ ਓਪਨ ਵਰਕ ਪਰਮਿਟ ਆ ਗਿਆ, ਤੁਹਾਨੂੰ Nanny ਜਾਂ ਕੇਅਰ ਗਿਵਰ ਕਰਨ ਦੀ ਕੋਈ ਲੋੜ ਨਹੀਂ।
ਜੀ।
ਸੋ ਜੇ ਇਸ ਤਰ੍ਹਾਂ ਦੇ ਕੋਈ ਕਲਾਇੰਟ ਹੈਗੇ ਜਿਨ੍ਹਾਂ ਕੋਲ ਅਪਰੂਵਲ ਇਨ ਪ੍ਰਿੰਸੀਪਲ ਦੀ ਚਿੱਠੀ ਆ ਗਈ ਜਾਂ ਜਿਸ ਕਿਸੇ ਨੇ ਆਪਣਾ ਕੇਸ ਅਪਲਾਈ ਕੀਤਾ, ਜ਼ਰੂਰੀ ਨਹੀਂ ਕਿ ਹਰ ਕਿਸੇ ਨੂੰ ਇੱਕ ਵਾਰੀ ਕੇਸ ਅਪਲਾਈ ਕਰਕੇ ਪਰਮਨੈਂਟ ਰੈਜ਼ੀਡੈਂਸੀ ਦਾ ਤੁਹਾਨੂੰ ਉਹ ਅ, ਇਹ ਕਹਿਣ ਕਿ ਤੁਹਾਡੀ ਐਪਲੀਕੇਸ਼ਨ ਅਪਰੂਵ ਹੋ ਗਈ। ਉਹਦੇ ਵਿੱਚ ਵੀ ਉਹ ਕਈ ਗਲਤੀਆਂ ਕੱਢਦੇ ਹਨ। ਜੇ ਤੁਹਾਨੂੰ ਇਸ ਤਰ੍ਹਾਂ ਦੀ ਗਲਤੀਆਂ ਕੱਢ ਕੇ ਲੈਟਰਸ ਆ ਗਈਆਂ, ਤਾਂ ਵੀ ਤੁਸੀਂ ਮੈਨੂੰ ਆ ਕੇ ਕੰਟੈਕਟ ਕਰ ਸਕਦੇ ਹੋ। ਮੇਰੇ ਥਰੂ, ਮੈਂ ਇੱਕ ਕਹਿ- ਦਾਅਵੇ ਨਾਲ ਕਹਿਣਾ ਕਿ ਮੇਰੇ ਥਰੂ ਅਠਾਰਾਂ ਲੋਕਾਂ ਦੇ ਤਾਂ ਡਾਇਰੈਕਟ ਵੀਜ਼ਾਸ ਹਨ, ਇੱਕ ਇੱਕ ਡੇਢ ਦੋ ਦੋ ਮਹੀਨੇ ਬਾਅਦ ਪੀਆਰ, ਉਹਨਾਂ ਨੂੰ ਪਰਮਨੈਂਟ ਰੈਜ਼ੀਡੈਂਸੀ ਮਿਲੀ ਹੈ। ਉਹਦੇ ਬਾਅਦ ਛੇ ਅੱਠ ਮਹੀਨੇ ਹੋ ਗਏ, ਹੁਣ ਤੱਕ ਕੋਈ ਪ੍ਰੋਸੈਸ ਵਿੱਚ ਚੱਲ ਰਹੀ ਹੈ। ਬ੍ਰਿਜਿੰਗ ਓਪਨ ਵਰਕ ਪਰਮਿਟ ਦੀਆਂ ਲੈਟਰਸ ਆ ਗਈਆਂ ਤਾਂ ਕਿ ਉਹ ਅਪਲਾਈ ਕਰ ਸਕਣ ਬ੍ਰਿਜਿੰਗ ਓਪਨ ਵਰਕ ਪਰਮਿਟ ਵਾਸਤੇ। ਸੋ ਮੈਂ ਇਹ ਉਹਨਾਂ ਜਿਹੜੇ ਪੁਰਾਣੇ ਵਾਲੇ ਲੋਕ ਹੈਗੇ, ਜਿਹੜੇ ਕਿ ਦੋ ਹਜ਼ਾਰ ਉੱਨੀ ਤੋਂ ਲੈ ਕੇ ਦੋ ਹਜ਼ਾਰ ਚੌਵੀ ਦੇ ਬੈਂਡ ਦੇ ਵਿੱਚ ਇੱਥੇ ਆਏ ਹੋਏ ਹਨ, ਜੇ ਉਹਨਾਂ ਨੂੰ ਕਿਸੇ ਵੀ ਸਰਵਿਸਿਜ਼ ਦੀਆਂ ਲੋੜ ਹਨ, ਉਹ ਮੈਨੂੰ ਕੰਟੈਕਟ ਕਰ ਸਕਦੇ ਹਨ।
ਜੀ, ਤੇ ਸਰ, ਜਿਹੜੇ ਇੱਥੇ ਸਟੂਡੈਂਟਸ ਨੇ ਜਾਂ ਵਰਕ ਪਰਮਿਟ ਹੋਲਡਰਸ, ਉਹਨਾਂ ਦਾ ਸਭ ਤੋਂ ਵੱਡਾ ਕੁਐਸਚਨ ਇਹ ਹੁੰਦਾ ਕਿ EMPLOYER ਲੱਭਣਾ ਕਿੱਥੋਂ ਆ, ਤਾਂ ਇਦਾਂ ਦੀਆਂ ਕੋਈ ਵੈਬਸਾਈਟ ਹੈਗੀਆਂ ਜਿੱਥੋਂ ਲੱਭ ਸਕਦੇ?
ਡੈਫੀਨਿਟਲੀ। ਡੈਫੀਨਿਟਲੀ। ਤੁਸੀਂ ਅ, ਅ, ਜਾਣਾ job bank dot G C dot C A, ਉਹਦੇ 'ਚ ਨਾ ਵੱਖ-ਵੱਖ ਤੁਸੀਂ ਕੀਵਰਡਸ ਪਾ ਰਹੇ, ਜਿਵੇਂ ਕੇਅਰ ਗਿਵਰ, ਐਲਡਰਲੀ ਕੇਅਰ ਜਾਂ Nanny ਕੇਅਰ, ਬੇਬੀ ਸਿਟਰ। ਇਸ ਤਰ੍ਹਾਂ ਕਰਕੇ ਜਦ ਤੁਸੀਂ ਪਾਓਗੇ ਕੀਵਰਡ, ਤੁਹਾਨੂੰ ਹਜ਼ਾਰਾਂ ਦੀ ਤਾਦਾਦ ਦੇ ਵਿੱਚ EMPLOYERS ਲੱਭਣਗੇ। ਕੁਝ ਤਾਂ EMPLOYMENT agencies ਹਨ ਜੋ ਐਡ ਕਢਾਉਂਦੀਆਂ, ਪਰ ਕੁਝ ਡਾਇਰੈਕਟ EMPLOYERS ਵੀ ਤੁਹਾਨੂੰ ਉੱਥੇ ਲੱਭਣਗੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਰਿਕੁਆਇਰਮੈਂਟ ਹੈਗੀ ਕਿ ਕੋਈ ਨਾ ਕੋਈ ਆ ਕੇ ਉਹਨਾਂ ਦੇ ਬੱਚੇ ਜਾਂ ਬੁੱਢੇ ਸਾਂਭਣ।
ਓਕੇ, ਤੇ ਸਰ, ਇੱਕ ਵਾਰੀ ਗਲੋਬਲ ਵਿਲੇਜ ਇਮੀਗ੍ਰੇਸ਼ਨ ਦੀ ਡਿਟੇਲਸ ਵੀ ਸਾਂਝੀਆਂ ਕਰ ਦਿਓ।
ਹਾਂਜੀ, Global Village Immigration Solutions Limited, ਮੇਰਾ ਆਫਿਸ ਗੁਰਦੁਆਰਾ ਦਸ਼ਮੇਸ਼ ਦਰਬਾਰ, ਗੋਰ ਰੋਡ ਤੇ ਐਬੀਨੀਜ਼ਰ ਤੇ ਪੰਤਾਲੀ ਸੌ ਪੰਦਰਾਂ ਐਬੀਨੀਜ਼ਰ ਰੋਡ, ਯੂਨਿਟ ਦੋ ਸੌ ਪੰਦਰਾਂ ਵਿਖੇ ਸਥਿਤ ਹੈ। ਮੇਰਾ ਆਫਿਸ ਛੇ ਦਿਨ ਅਸੀਂ ਖੁੱਲੇ ਰਹਿੰਦੇ ਹਾਂ। ਔਨ ਅਪਾਇੰਟਮੈਂਟ ਕਈ ਵਾਰ ਸੰਡੇ ਵੀ ਤੁਸੀਂ ਮੈਨੂੰ ਮਿਲ ਸਕਦੇ ਹੋ। ਅ, ਮੇਰਾ ਆਫਿਸ ਫੋਨ ਨੰਬਰ ਹੈਗਾ ਚਾਰ ਇੱਕ ਛੇ, ਅੱਠ ਚਾਰ ਅੱਠ, ਤਿੰਨ ਨੌਂ ਤਿੰਨ ਜ਼ੀਰੋ ਜਾਂ ਚਾਰ ਇੱਕ ਛੇ, ਅੱਠ ਚਾਰ ਅੱਠ, ਉਨਤਾਲੀ ਤੀਹ। ਤੇ ਮੇਰਾ ਦੂਜਾ ਆਫਿਸ ਮੋਹਾਲੀ, ਐਸ ਸੀ ਐਫ ਅਠਾਈ ਫੇਜ਼ ਛੇ ਮੋਹਾਲੀ, ਤੇ ਉਹਦਾ ਫੋਨ ਨੰਬਰ ਹੈਗਾ ਨੌਂ ਜ਼ੀਰੋ ਚਾਰ ਇੱਕ ਜ਼ੀਰੋ ਪੰਜ ਅੱਠ ਅੱਠ ਛੇ ਛੇ।
ਜੀ, ਤੇ ਨਾਲ ਸਰ, ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। Thank you so much studio.
Welcome, thank you so much for bringing me in.
ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ ਹਮਦਰਦ ਇਮੀਗ੍ਰੇਸ਼ਨ ਮੈਟਰਸ, ਤੇ ਅੱਜ ਸਾਡੇ ਨਾਲ ਗਲੋਬਲ ਵਿਲੇਜ ਇਮੀਗ੍ਰੇਸ਼ਨ ਤੋਂ ਹਰਮਨਜੋਤ ਸੋਢੀ ਜੀ ਸਟੂਡੀਓ ਦੇ ਵਿੱਚ ਮੌਜੂਦ ਸਨ, ਜਿਨ੍ਹਾਂ ਦੇ ਵੱਲੋਂ Nanny ਕੇਅਰ ਗਿਵਰ ਪ੍ਰੋਗਰਾਮ ਲੈ ਕੇ ਬਹੁਤ ਵਧੀਆ ਜਾਣਕਾਰੀ ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕੀਤੀ ਗਈ ਹੈ। ਉਮੀਦ ਹੈ ਤੁਹਾਨੂੰ ਅੱਜ ਦਾ ਪ੍ਰੋਗਰਾਮ ਚੰਗਾ ਲੱਗਿਆ ਹੋਵੇਗਾ। ਜੇਕਰ ਤੁਸੀਂ ਵੀ ਇਸ ਪ੍ਰੋਗਰਾਮ ਲਈ ਐਲੀਜੀਬਲ ਹੋ, ਕੁਝ ਪਤਾ ਕਰਨਾ ਚਾਹੁੰਦੇ ਹੋ, ਕ੍ਰਾਈਟੇਰੀਆ ਮੀਟ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਜ਼ਰੂਰ ਕੰਟੈਕਟ ਕਰ ਸਕਦੇ ਹੋ ਗਲੋਬਲ ਵਿਲੇਜ ਇਮੀਗ੍ਰੇਸ਼ਨ ਦੇ ਨਾਲ ਦਿੱਤੇ ਗਏ ਨੰਬਰਾਂ ਤੇ, ਜਾਂ ਫਿਰ ਅਪਾਇੰਟਮੈਂਟ ਲੈ ਕੇ ਆਫਿਸ ਵੀ ਵਿਜ਼ਿਟ ਕਰ ਸਕਦੇ ਹੋ। ਫਿਲਹਾਲ ਸਾਡੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।